ਸਪਾਈਨਲ ਕੋਰਡ ਇੰਜਰੀ ਹੋ ਗਈ ਸੀ 2017 ਦੇ ਵਿੱਚ, ਅਤੇ ਮੈਂ ਕਿਉਂਕਿ ਪਹਿਲੇ ਤਾਂ ਨੋਰਮਲ ਸੀ, ਸਟੱਡੀ ਕਰ ਰਹੀ ਸੀ ਉਸ ਟਾਈਮ ਵੀ, BA ਕਰ ਰਹੀ ਸੀ, ਸੈਕਿੰਡ ਈਅਰ ਦੇ ਵਿੱਚ ਸੀ। ਪਰ ਇਸ ਤੋਂ ਬਾਅਦ ਜਦੋਂ ਇੰਜਰੀ ਹੋ ਗਈ ਤਾਂ ਫਿਰ ਲੋਅਰ ਪਾਰਟ ਤਾਂ ਬਿਲਕੁਲ ਸੈਂਸ ਖਤਮ ਹੋ ਗਈ, ਬਿਲਕੁਲ ਮੂਵਮੈਂਟ ਕੋਈ ਵੀ ਨਹੀਂ ਸੀ। ਪਾਣੀ ਵਗੈਰਾ ਦੇਣਾ ਕਿਸੇ ਪੇਸ਼ੈਂਟ ਨੂੰ, ਉਹ ਵੀ ਦੇ ਦਿੰਦੀ ਹਾਂ, ਜਾਂ ਕੋਈ ਬੁਲਾਉਂਦਾ ਉਸ ਕੋਲ ਚਲੇ ਜਾਣਾ। ਜੇ ਬਾਈ ਚਾਂਸ ਕਿਤੇ ਲੋੜ ਵੀ ਪੈਂਦੀ ਹੈ ਤਾਂ ਮੈਂ ਰੋਟੀ ਵਗੈਰਾ ਵੀ ਖਵਾ ਦਿੰਦੀ ਹਾਂ ਪੇਸ਼ੈਂਟ ਨੂੰ। ਅਤੇ ਮੇਰਾ ਟਰੀਟਮੈਂਟ ਇੱਥੇ ਚੱਲਿਆ, 7 ਮਹੀਨੇ ਮੈਂ ਇੱਥੇ ਹੀ ਰਹੀ, ਮੇਰਾ ਬੈੱਡ ਸੋਰ ਬਹੁਤ ਜਲਦੀ ਕਵਰ ਹੋਇਆ। ਅਤੇ ਬਾਕੀ ਫਿਰ ਮੈਂ ਹੋਰ ਵੀ ਨਾ ਦੇਖ ਦੇਖ ਕੇ ਮਰੀਜ਼ਾਂ ਨੂੰ ਮੈਂ ਦੇਖਿਆ ਵੀ, ਕਿਉਂਕਿ ਘਰ ਤਾਂ ਮੈਨੂੰ ਐਂ ਲੱਗਦਾ ਸੀ ਮੈਂ ਇਕੱਲੀ ਹਾਂ ਮੇਰੇ, ਅਤੇ ਕਿਉਂਕਿ ਜਦੋਂ ਹੁਣ ਪੈਸਾ ਤਾਂ ਘਰ ਦੇ ਵਿੱਚ ਨਹੀਂ ਹੁੰਦਾ ਨਾ, ਲੋਨ ਵੀ ਲੈਣੇ ਪੈਂਦੇ ਆ, ਅਤੇ ਫਿਰ ਲੋਨ ਵੀ ਹੁਣ ਇੰਨੇ ਆਪਾਂ ਲੈ ਨਹੀਂ ਸਕਦੇ, ਫਿਰ ਜ਼ਮੀਨ ਵੀ ਵੇਚਣੀ ਪੈਂਦੀ ਆ। ਤਾਂ ਉਹਨਾਂ ਨੇ ਮੇਰੇ ਲਈ ਜ਼ਮੀਨ ਵੀ ਵੇਚੀ, ਲੋਨ ਵੀ ਲਏ। ਮੈਂ ਗੁਰਬਾਣੀ ਰਿਲੇਟਡ ਵੀਡੀਓ ਬਣਾ ਰਹੀ ਹਾਂ, ਗੂਗਲ ਫਾਰਮ ਰੈਡੀ ਕਰਦੀ ਹਾਂ, 100 ਪ੍ਰਸ਼ਨ ਉਸ ਦੇ ਵਿੱਚ ਹੁੰਦਾ ਹਰ ਵਾਰ, ਅਤੇ ਉਸ 'ਤੇ ਵੀ ਮੈਨੂੰ ਪੇਮੈਂਟ ਫਿਰ ਮਿਲਦੀ ਆ। ਉਹ ਮੈਂ ਦਿੱਲੀ ਡਿਵਾਈਨ ਲੈਡਰ ਗਰੁੱਪ ਦੇ ਨਾਲ ਜੁੜੀ ਹੋਈ ਹਾਂ।
ਜ਼ਿੰਦਗੀ ਦੀਆਂ ਖੁਆਇਸ਼ਾਂ ਤੋਂ ਪਰੇ, ਸਾਰੇ ਦੁੱਖਾਂ ਤਕਲੀਫਾਂ ਨੂੰ ਇੱਕ ਪਾਸੇ ਰੱਖ ਕੇ ਤੇ ਮਿਹਨਤ ਦੇ ਰਾਹ ਤੁਰਨ ਵਾਲੀ ਇੱਕ ਬੜੀ ਹੀ ਪਿਆਰੀ ਭੈਣ ਸਾਡੇ ਨਾਲ ਹੈ ਅੱਜ। ਉਹਨਾਂ ਨਾਲ ਗੱਲ ਕਰਦੇ ਹਾਂ। ਭਾਵੁਕ ਹੈ ਤੇ ਫਿਰ ਵੀ ਕੋਸ਼ਿਸ਼ ਕਰਾਂਗੇ ਅਸੀਂ ਜ਼ਰੂਰ ਉਹਨਾਂ ਦੇ ਵਿਚਾਰ ਜਾਣੀਏ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਠੀਕ ਹੋ?
ਹਾਂਜੀ, ਬਹੁਤ ਵਧੀਆ।
ਤੁਹਾਡਾ ਨਾਮ?
ਅਮਨਦੀਪ ਕੌਰ ਜੀ।
ਜੀ ਅਮਨ ਜੀ, ਕਿੱਥੋਂ ਤੁਸੀਂ?
ਮੈਂ ਬਰਨਾਲਾ ਤੋਂ ਜੀ, ਪਿੰਡ ਅਸਪਾਲ ਖੁਰਦ।
ਅੱਛਾ, ਤੇ ਕੀ ਦਿੱਕਤ ਆ ਗਈ ਸੀ ਜਦੋਂ ਇਹੋ ਜਿਹੀ ਤਕਲੀਫ ਦੇ ਵਿੱਚ ਆ ਗਏ?
ਹਾਂਜੀ।
ਕੀ ਹੋਇਆ?
ਮੇਰੇ ਜੀ ਇੰਜਰੀ ਹੋ ਗਈ, ਸਪਾਈਨਲ ਕੋਰਡ ਇੰਜਰੀ ਹੋ ਗਈ ਸੀ 2017 ਦੇ ਵਿੱਚ, ਅਤੇ ਮੈਂ ਕਿਉਂਕਿ ਪਹਿਲੇ ਤਾਂ ਨੋਰਮਲ ਸੀ, ਸਟੱਡੀ ਕਰ ਰਹੀ ਸੀ ਉਸ ਟਾਈਮ ਵੀ, BA ਕਰ ਰਹੀ ਸੀ, ਸੈਕਿੰਡ ਈਅਰ ਦੇ ਵਿੱਚ ਸੀ। ਪਰ ਇਸ ਤੋਂ ਬਾਅਦ ਜਦੋਂ ਇੰਜਰੀ ਹੋ ਗਈ ਤਾਂ ਫਿਰ ਲੋਅਰ ਪਾਰਟ ਤਾਂ ਬਿਲਕੁਲ ਸੈਂਸ ਖਤਮ ਹੋ ਗਈ, ਬਿਲਕੁਲ ਮੂਵਮੈਂਟ ਕੋਈ ਵੀ ਨਹੀਂ ਸੀ। ਟਰੀਟਮੈਂਟ ਚੱਲ ਰਿਹਾ ਸੀ 6-7 ਸਾਲ। ਅਸੀਂ ਕੋਈ ਇਹੋ ਜਿਹੀ ਜਗ੍ਹਾ ਨਹੀਂ ਸਾਡੀ ਪੰਜਾਬ ਦੇ ਵਿੱਚ ਜਿੱਥੇ ਨਹੀਂ ਗਏ। ਮੇਰੇ ਪੇਰੈਂਟਸ ਨੇ ਇੰਨਾ ਪੈਸਾ ਲਾਇਆ ਕਿ 25-30 ਲੱਖ ਰੁਪਏ ਮੇਰੇ 'ਤੇ ਲਾ ਚੁੱਕੇ ਆ। ਅਤੇ ਕਿਉਂਕਿ ਜਦੋਂ ਹੁਣ ਪੈਸਾ ਤਾਂ ਘਰ ਦੇ ਵਿੱਚ ਨਹੀਂ ਹੁੰਦਾ ਨਾ, ਲੋਨ ਵੀ ਲੈਣੇ ਪੈਂਦੇ ਆ, ਅਤੇ ਫਿਰ ਲੋਨ ਵੀ ਹੁਣ ਇੰਨੇ ਆਪਾਂ ਲੈ ਨਹੀਂ ਸਕਦੇ, ਫਿਰ ਜ਼ਮੀਨ ਵੀ ਵੇਚਣੀ ਪੈਂਦੀ ਆ। ਤਾਂ ਉਹਨਾਂ ਨੇ ਮੇਰੇ ਲਈ ਜ਼ਮੀਨ ਵੀ ਵੇਚੀ, ਲੋਨ ਵੀ ਲਏ, ਅਤੇ ਪਰ ਕੁਛ ਵੀ ਹੱਲ ਨਹੀਂ ਮਿਲ ਰਿਹਾ ਸੀ, ਅਤੇ ਬਸ ਹਾਰ ਕੇ ਘਰ ਬੈਠ ਗਏ ਸੀ, ਕਿਉਂਕਿ ਬੈੱਡ ਸੋਰ ਹੋ ਗਏ ਸੀ। ਪੈਸਾ ਹਰ ਟਾਈਮ 24 ਘੰਟੇ ਬੈੱਡ 'ਤੇ ਰਿਟਨ ਸੀ, ਅਤੇ ਇਸ ਕਰਕੇ ਬੈੱਡ ਸੋਰ ਹੋਣ ਲੱਗ ਗਏ। ਫਿਰ ਅਚਾਨਕ ਮੈਨੂੰ ਐਵੇਂ ਇੱਕ ਵੀਰ ਜੀ ਦਾ ਨੰਬਰ ਮਿਲਿਆ, ਉਹਨਾਂ ਦੇ ਵੀ ਸਪਾਈਨਲ ਕੋਰਡ ਇੰਜਰੀ ਹੋਈ ਹੈ। ਉਹਨਾਂ ਨੇ ਮੈਨੂੰ ਇੱਥੇ ਦੱਸਿਆ ਇਸ ਸੰਸਥਾ ਬਾਰੇ, ਅਤੇ ਫਿਰ ਮੈਂ 2-3 ਮਹੀਨੇ ਤਾਂ ਮੈਂ ਵੀ ਐਵੇਂ ਸੋਚਦੀ ਰਹੀ ਵੀ ਜਾਣਾ ਜਾਂ ਨਾ ਜਾਵਾਂ, ਪਤਾ ਨਹੀਂ ਕਿਵੇਂ ਦੀ ਜਗ੍ਹਾ ਹੋਊਗੀ, ਖਰਚ ਵੀ ਹੋਊਗਾ ਉੱਥੇ ਵੀ, ਕਿਵੇਂ ਪੈਸਾ ਕਿੱਥੋਂ ਇਕੱਠਾ ਕਰਾਂ। ਪਰ ਇਹ ਨਹੀਂ ਪਤਾ ਸੀ ਵੀ ਇੱਥੇ ਬਿਲਕੁਲ ਫ੍ਰੀ ਹੋ ਰਿਹਾ ਇਲਾਜ। ਅਤੇ ਫਿਰ ਚਲੋ ਇੱਕ ਵਾਰ ਮੈਂ ਜਿਗਰਾ ਜਿਹਾ ਕਰਕੇ ਫੋਨ ਕਰ ਹੀ ਲਿਆ ਵੀਰ ਜੀ ਨੂੰ, ਵੀਰ ਜੀ ਮੈਂ ਆਵਾਂ ਇੱਥੇ, ਵੀ ਆ ਸਕਦੇ ਹਾਂ ਅਸੀਂ? ਵੀਰ ਜੀ ਕਹਿੰਦੇ ਅਸੀਂ ਥੋੜ੍ਹਾ ਟਾਈਮ ਲਵਾਂਗੇ 15-20 ਦਿਨ ਦਾ, ਇਸ ਤੋਂ ਬਾਅਦ ਤੁਸੀਂ ਆ ਸਕਦੇ ਹੋ। ਚਲੋ ਫਿਰ ਇਹ ਸੋਚ ਸੀ ਵੀ ਵੀਰ ਜੀ ਕਹਿੰਦੇ ਤੁਸੀਂ ਇਕੱਲਿਆਂ ਨਹੀਂ ਆਉਣਾ, ਇੱਕ ਜਣਾ ਆਊਗਾ ਪੇਰੈਂਟਸ ਦੇ ਵਿੱਚੋਂ ਸਿਰਫ, ਜਾਂ ਮੰਮੀ ਜਾਂ ਡੈਡੀ। ਅਤੇ ਪਰ ਮੇਰੀ ਇਹ ਸੀ ਕਿ ਮੈਂ ਦੋਨਾਂ ਨੂੰ ਨਾਲ ਲੈ ਕੇ ਆਉਣਾ, ਮੈਂ ਇਕੱਲੀ ਨਹੀਂ ਆ ਸਕਦੀ।
ਅਤੇ ਫਿਰ ਵੀ ਵੀਰ ਜੀ ਕਹਿੰਦੇ ਨਹੀਂ ਵੀ ਅਸੀਂ ਦੋ ਨੂੰ ਅਲਾਊਡ ਨਹੀਂ ਕਰ ਸਕਦੇ, ਇੱਕ ਹੀ ਰਹੇਗਾ। ਪਰ ਚਲੋ ਵੀਰ ਜੀ ਮੇਰੇ ਉਹ ਕਰਕੇ ਪਤਾ ਨਹੀਂ ਕਿਵੇਂ ਵੀਰ ਜੀ ਨੇ ਪਰਮਿਸ਼ਨ ਦੇ ਦਿੱਤੀ, ਚਲੋ ਦੋਨੋਂ ਹੀ ਮੰਮੀ ਵੀ ਡੈਡੀ ਵੀ ਨਾਲ ਰਹਿਣਗੇ। ਅਤੇ ਮੇਰਾ ਟਰੀਟਮੈਂਟ ਇੱਥੇ ਚੱਲਿਆ, 7 ਮਹੀਨੇ ਮੈਂ ਇੱਥੇ ਹੀ ਰਹੀ, ਮੇਰਾ ਬੈੱਡ ਸੋਰ ਬਹੁਤ ਜਲਦੀ ਕਵਰ ਹੋਇਆ। ਅਤੇ ਬਾਕੀ ਫਿਰ ਮੈਂ ਹੋਰ ਵੀ ਨਾ ਦੇਖ ਦੇਖ ਕੇ ਮਰੀਜ਼ਾਂ ਨੂੰ ਮੈਂ ਦੇਖਿਆ ਵੀ, ਕਿਉਂਕਿ ਘਰ ਤਾਂ ਮੈਨੂੰ ਐਂ ਲੱਗਦਾ ਸੀ ਮੈਂ ਇਕੱਲੀ ਹਾਂ, ਮੇਰੇ ਵਰਗਾ ਤਾਂ ਕੋਈ ਹੈ ਹੀ ਨਹੀਂ, ਮੇਰੀ ਹੀ ਇੰਜਰੀ ਹੋਈ ਆ ਹੋਰ ਕਿਸੇ ਦੇ, ਪਰ ਮੈਨੂੰ ਪਤਾ ਹੀ ਨਹੀਂ ਸੀ ਵੀ ਇਹਨੂੰ ਕਹਿੰਦੇ ਕੀ ਹੈ। ਇਹ ਵੀ ਨਹੀਂ ਪਤਾ ਸੀ ਵੀ ਜੋ ਮੇਰੇ ਨਾਲ ਚੱਲ ਰਿਹਾ ਇਹਨੂੰ ਕੀ ਕਹਿੰਦੇ ਆ। ਮੈਨੂੰ ਤਾਂ ਐਂ ਲੱਗਿਆ ਸੀ ਮੈਂ ਇੱਕ ਬਿਮਾਰ ਹਾਂ ਅਤੇ ਪਈ ਹਾਂ ਬੈੱਡ 'ਤੇ ਨਾ, ਮੈਨੂੰ ਨਹੀਂ ਪਤਾ ਇਸ ਬਾਰੇ ਕੀ।
ਤੇ ਹੁਣ ਮੰਮਾ ਪਾਪਾ ਕਿੱਥੇ ਨੇ?
ਹੁਣ ਮੰਮਾ ਪਾਪਾ ਘਰ ਨੇ, ਕਿਉਂਕਿ ਮੈਨੂੰ ਮੰਮਾ ਪਾਪਾ ਦੀ ਹੈਲਪ ਦੀ ਲੋੜ ਨਹੀਂ ਪੈਂਦੀ ਹੁਣ। ਅਤੇ ਮੈਂ ਹੁਣ ਮੰਮਾ ਪਾਪਾ ਨੂੰ ਫਰੀ ਕਰ ਦਿੱਤਾ। ਮੈਂ ਆਪਣਾ ਜੋ ਵੀ ਕਿਰਿਆ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਖੁਦ ਇੰਨੀ ਕੁ ਸਮਰੱਥ ਹਾਂ ਕਿ ਮੈਂ।
ਜੀ, ਮੈਂ ਉੱਥੇ ਸ਼ੁਰੂਆਤ ਕਰਦਾ, ਸਵੇਰ ਦੀ ਸ਼ੁਰੂਆਤ। ਮੈਨੂੰ ਭਾਜੀ ਹੁਣਾਂ ਨੇ ਕੁਝ ਦੱਸਿਆ ਸੀਗਾ ਕਿ ਤੁਸੀਂ ਉੱਠਦੇ ਹੋ ਅੰਮ੍ਰਿਤ ਵੇਲੇ, ਫਿਰ ਬਾਣੀ ਪੜ੍ਹਦੇ ਹੋ। ਆਪਣੇ ਦਿਨ ਦੀ ਸ਼ੁਰੂਆਤ ਆਪਣੇ ਮੂੰਹੋਂ ਦੱਸੋ।
ਹਾਂਜੀ, ਸਵੇਰੇ ਮੈਂ 5 ਵਜੇ, 4:30, 5 ਵਜੇ ਉੱਠ ਜਾਣਾ ਅਤੇ ਫਿਰ ਆਪਣਾ ਬਰੱਸ਼ ਵਗੈਰਾ ਕਰਕੇ ਫਰੈਸ਼ ਹੋ ਕੇ ਫਿਰ ਇਸ ਤੋਂ ਬਾਅਦ ਮੈਂ ਆਪਣਾ ਨਿਤਨੇਮ ਕਰਨਾ। ਨਿਤਨੇਮ ਕਰਕੇ ਫਿਰ ਇਸ ਤੋਂ ਥੋੜ੍ਹੀ ਬਹੁਤ ਐਕਸਰਸਾਈਜ਼ ਕਰਨੀ ਆ ਅਤੇ ਆਪਣਾ ਹੋਰ ਬੈੱਡ ਬਿਸਤਰਾ ਸਾਰਾ ਆਪਣਾ ਸਾਫ਼ ਕਰ ਲੈਣਾ। ਅਤੇ ਇਸ ਤੋਂ ਬਾਅਦ ਫਿਰ ਜੇ ਥੋੜ੍ਹੀ ਬਹੁਤ ਹੈਲਪ ਦੀ ਕਿਸੇ ਨੂੰ ਲੋੜ ਹੁੰਦੀ ਹੈ, ਪਾਣੀ ਵਗੈਰਾ ਦੇਣਾ ਕਿਸੇ ਪੇਸ਼ੈਂਟ ਨੂੰ, ਉਹ ਵੀ ਦੇ ਦਿੰਦੀ ਹਾਂ, ਜਾਂ ਕੋਈ ਬੁਲਾਉਂਦਾ ਉਸ ਕੋਲ ਚਲੇ ਜਾਣਾ। ਜੇ ਬਾਈ ਚਾਂਸ ਕਿਤੇ ਲੋੜ ਵੀ ਪੈਂਦੀ ਹੈ ਤਾਂ ਮੈਂ ਰੋਟੀ ਵਗੈਰਾ ਵੀ ਖਵਾ ਦਿੰਦੀ ਹਾਂ ਪੇਸ਼ੈਂਟ ਨੂੰ।
ਤੇ ਸਪੋਰਟਸ ਦੇ ਵਿੱਚ ਵੀ ਤੁਸੀਂ, ਮੈਨੂੰ ਪਤਾ ਲੱਗਾ, ਇੰਟਰਸਟ ਰੱਖਦੇ ਹੋ।
ਹਾਂਜੀ, ਸਪੋਰਟਸ ਦੇ ਵਿੱਚ ਵੀ ਇੰਟਰਸਟ ਰੱਖਦੇ ਹਾਂ, ਰੇਸ ਲਈ ਜਾਂਦੇ ਹਾਂ, ਪਾਰਟੀਸਪੇਟ ਕਰਦੇ ਹਾਂ, ਜਦੋਂ ਵੀ ਕਿਤੇ ਸਾਨੂੰ ਮੌਕਾ ਮਿਲਦਾ ਅਸੀਂ ਜ਼ਰੂਰ ਜਾਂਦੇ ਹਾਂ। ਬਾਕੀ ਮੇਰਾ ਕੰਮ ਆ, ਮੈਂ ਅਰਨਿੰਗ ਵੀ ਕਰ ਰਹੀ ਹਾਂ, ਔਨਲਾਈਨ ਵਰਕ ਕਰ ਰਹੀ ਹਾਂ।
ਉਹ ਕਿਵੇਂ, ਕੀ ਕੀ ਕਰਦੇ ਹੋ ਉਹਦੇ 'ਚ?
ਮੈਂ ਗੁਰਬਾਣੀ ਰਿਲੇਟਡ ਵੀਡੀਓ ਬਣਾ ਰਹੀ ਹਾਂ, ਗੂਗਲ ਫਾਰਮ ਰੈਡੀ ਕਰਦੀ ਹਾਂ, 100 ਪ੍ਰਸ਼ਨ ਉਸ ਦੇ ਵਿੱਚ ਹੁੰਦਾ ਹਰ ਵਾਰ, ਅਤੇ ਉਸ 'ਤੇ ਵੀ ਮੈਨੂੰ ਪੇਮੈਂਟ ਫਿਰ ਮਿਲਦੀ ਆ। ਉਹ ਮੈਂ ਦਿੱਲੀ ਡਿਵਾਈਨ ਲੈਡਰ ਗਰੁੱਪ ਦੇ ਨਾਲ ਜੁੜੀ ਹੋਈ ਹਾਂ। ਅਤੇ ਜਿਹੜਾ ਗੁਰਬਾਣੀ ਰਿਲੇਟਡ ਕਰਦੀ ਹਾਂ, ਸਾਡੀ ਵੀਡੀਓ ਐਡਿਟ ਕਰਦੀ ਹਾਂ, ਉਹ ਮੈਂ ਸੰਸਥਾ ਅੰਮ੍ਰਿਤਸਰ ਸਾਹਿਬ ਤੋਂ ਉਹਨਾਂ ਨਾਲ ਜੁੜੀ ਹੋਈ ਹਾਂ।
ਠੀਕ ਹੈ।
ਬਾਕੀ ਉਹਨਾਂ ਨੇ ਮੈਨੂੰ ਹੋਰ ਵੀ ਬਹੁਤ ਟਾਰਗੇਟ ਕਰਿਆ ਹੋਇਆ ਵੀ ਤੁਸੀਂ ਆਹ ਚੀਜ਼ ਕਰਨੀ ਆ, ਆਹ ਚੀਜ਼ ਕਰਨੀ ਆ, ਗੁਰਬਾਣੀ ਦਾ ਸ਼ੁੱਧ ਉਚਾਰਨ ਕਰਨਾ, ਗੁਰਬਾਣੀ ਦੀਆਂ ਕਲਾਸਾਂ ਵੀ ਲਾਉਣੀਆਂ ਨੇ, ਤੁਸੀਂ ਅੱਗੇ ਸਿਖਾਉਣਾ ਵੀ ਹੈ ਅਤੇ ਸਿੱਖੋ ਵੀ, ਅੱਗੇ ਵੀ ਸਿਖਾਉਣਾ। ਅਤੇ
ਤੇ ਹੋਰ ਇਹ ਇੱਥੇ ਤੁਸੀਂ, ਮੈਂ ਦੇਖਣ ਦਿਆ ਸੀ ਕੁਝ ਬਣਾਉਂਦੇ ਪਏ, ਇਹ ਕੀ ਹੈ? ਇਹ ਕੀ ਕਰਦੇ ਹੋ?
ਹਾਂਜੀ, ਇਹ ਮੇਰਾ ਸ਼ੌਂਕ ਹੈ ਅਤੇ ਕੁਛ ਬਾਕੀ ਮੈਂ ਇੱਥੋਂ ਦੇਖ ਕੇ, ਵੀਰ ਨੂੰ ਦੇਖ ਕੇ ਮੇਰੇ 'ਚ ਵੀ ਇਹ, ਹਾਂਜੀ, ਸ਼ੇਰ ਸਿੰਘ ਵੀਰੇ ਨੂੰ ਦੇਖ ਕੇ ਮੇਰੇ 'ਚ ਵੀ ਇਹ ਸ਼ੌਂਕ ਜਾਗਿਆ ਵੀ ਚਲੋ ਮੈਂ ਵੀ ਕਰਾਂ, ਕਿਉਂਕਿ ਵੈਸੇ ਹੀ ਸ਼ੌਂਕ ਹੁੰਦਾ ਕੁੜੀਆਂ ਨੂੰ ਤਾਂ ਇਹ ਕੰਮ ਦਾ।
ਸ਼ਮਸ਼ੇਰ ਸਿੰਘ ਜੀ? ਹਾਂ।
ਅਤੇ ਘਰ ਮੈਂ ਕਰਦੀ ਰਹਿੰਦੀ ਸੀ, ਪਰ ਘਰ ਮੈਂ ਕਰੋਸ਼ੀਆ ਨਹੀਂ ਕਰਦੀ ਸੀ, ਘਰ ਨੀਡਲ ਨਾਲ ਕਰਦੀ ਸੀ ਜਾਂ ਪੇਂਟਿੰਗ ਵਗੈਰਾ ਕਰ ਲੈਂਦੀ ਸੀ ਘਰ ਅਤੇ ਬੈੱਡ 'ਤੇ ਪਈ, ਪਰ ਮੈਂ ਇਹ ਕੰਮ ਨਹੀਂ ਕਰਦੀ ਸੀ, ਕਿਉਂਕਿ ਮੈਨੂੰ ਪੇਂਟਿੰਗ ਦੇ ਥਰੂ ਹੀ, ਮੇਰੀ ਇਹ ਕਲਾ ਦੇ ਥਰੂ ਹੀ ਮੈਨੂੰ ਇਹ ਕੰਮ ਮਿਲਿਆ ਸੀ ਵੀਡੀਓ ਐਡੀਟਿੰਗ ਦਾ।
ਹੂੰ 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 ਤੇ ਇਹ ਕੀ ਬਣਾਉਂਦੇ ਪਏ ਹੋ?
ਇਹ ਮੈਂ ਬੈਗ ਬਣਾ ਰਹੀ ਹਾਂ ਜੀ।
ਅੱਛਾ, ਵਾਹ।
ਹਾਂਜੀ, ਬਾਕੀ ਹੋਰ ਵੀ ਬਣਾਉਂਦੇ ਹਾਂ, ਕੈਪ ਵਗੈਰਾ ਵੀ ਬਣਾ ਲੈਂਦੇ ਹਾਂ, ਜੈਕਟ ਵਗੈਰਾ, ਮਫਲਰ ਵਗੈਰਾ ਮੈਂ ਬਣਾ ਰਹੇ ਹਾਂ।
ਹਾਂ, ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਟੈਡੀ ਵੀਅਰ ਵੀ।
ਇਹ ਯਾਨੀ ਕਿ ਹੁਣ ਤੁਸੀਂ ਇਹਨੂੰ ਤਣੀਆਂ ਲਾਉਣੇ, ਤਣੀਆਂ ਬਣਾਉਂਦੇ ਪਏ।
ਹਾਂਜੀ, ਹੈਂਡਲ ਬਣਾ ਰਹੇ ਹਾਂ ਉਸ 'ਤੇ ਲਗਾ।
ਉਹ ਕਿੰਨੇ ਟਾਈਮ 'ਚ ਲੱਗ ਜਾਣੀਆਂ ਤਣੀਆਂ?
ਉਹ ਬਸ ਅੱਜ ਹੋ ਜਾਣੀ ਹੈ ਕੰਪਲੀਟ, ਸਾਰਾ ਹੋ ਜਾਣਾ।
ਠੀਕ ਹੈ, ਚਲੋ ਜੇ ਮੇਰੇ ਹੁੰਦੇ ਹੁੰਦੇ ਬਣ ਗਈ, ਮੇਰੀ ਕੋਸ਼ਿਸ਼ ਹੈ ਕਿ ਮੈਂ ਬੈਗ ਬਾਈ ਕਰਕੇ ਮੈਂ ਲੈ ਕੇ ਜਾਵਾਂ।
ਹਾਂਜੀ। ਹਾਂਜੀ, ਜ਼ਰੂਰ ਵੀਰ ਜੀ, ਹਾਂਜੀ ਜ਼ਰੂਰ।
ਠੀਕ ਹੈ, ਮੈਂ ਇੱਥੇ ਬੈਠਾ, ਉਦੋਂ ਤੱਕ ਤੁਸੀਂ ਰੈਡੀ ਕਰੋ। ਠੀਕ ਹੈ, ਤੁਹਾਡੇ ਚਿਹਰਿਆਂ ਤੇ ਮੁਸਕਾਨ ਇਸ ਤਰ੍ਹਾਂ ਖਿਲਦੀ ਰਵੇ ਤੇ ਤੁਸੀਂ ਇਸ ਤਰ੍ਹਾਂ ਹੀ ਹੱਸਦੇ ਵਸਦੇ ਰਹੋ।
ਹਾਂਜੀ, ਜ਼ਰੂਰ।
ਢੇਰ ਸਾਰੀਆਂ ਦੁਆਵਾਂ ਤੁਹਾਡੇ ਸਾਰਿਆਂ ਦੇ ਲਈ। ਸੋ ਬੇਸ਼ੱਕ ਗੱਲ ਕਰਨਾ ਬਹੁਤ ਸੌਖਾ ਲੱਗ ਰਿਹਾ ਹੋਵੇ, ਪਰ ਇਹਦੀ ਅੰਦਰਲੀ ਪੀੜਾ ਜਿਸ ਤੇ ਬੀਤਦੀ ਹੈ, ਜਿਸ ਤੇ ਲਾਗੇ ਸੋ ਤਨ ਜਾਣੇ, ਉਹੀ ਵਾਲੀ ਗੱਲ ਹੈ। ਸੋ ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਇਜਾਜ਼ਤ ਲੈ ਰਿਹਾ। ਉਮੀਦ ਕਰਦਾ ਸੱਚੇ ਪਾਤਸ਼ਾਹ ਸਾਰਿਆਂ ਤੇ ਰਹਿਮਤ ਕਰੇ, ਤੁਹਾਡੇ ਪੈਰਾਂ ਪਿੱਛੇ ਸਾਡਾ ਵੀ ਭਲਾ ਹੋਵੇ, ਸਾਰੇ ਹੱਸਦੇ ਵਸਦੇ ਤੰਦਰੁਸਤ ਰਹਿਣ।